ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਜੋ ਕੁਝ ਵੀ ਲੋਕਾਂ ਨੂੰ ਪਹਿਲਾਂ ਸਿਖਾਇਆ, ਹੁਣ ਲੋਕ ਜੇਕਰ ਉਹ ਸਿੱਖਿਆ ਸਿਖਾਇਆ ਬੋਲਦੇ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪ ਵੀ ਉਸ ਗੱਲਾਂ ਤੋਂ ਔਖੇ ਹੋ ਰਹੇ ਨੇ ਤੇ ਉਹਨਾਂ ਦੇ ਵਿਧਾਇਕ ਤੇ ਮੰਤਰੀ ਵੀ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਲੋਕਾਂ ਨੂੰ ਕਿ ਜੇਕਰ ਕੋਈ ਵਿਧਾਇਕ ਮੰਤਰੀ ਤੁਹਾਡੇ ਹਲਕੇ ਦੇ ਵਿੱਚ ਆਉਂਦਾ ਹੈ ਤਾਂ ਜਵਾਬ ਸਵਾਲ ਕਰਨੇ ਜਿਹੜੇ ਨੇ ਤੁਹਾਡਾ ਹੱਕ ਹੈ। ਤਾਂ ਜੇਕਰ ਹੁਣ ਵੱਡੇ ਸਵਾਲ ਕੀਤੇ ਗਏ ਨੇ ਜਿਹੜੀ ਹੈ ਮੌਜੂਦਾ ਵਿਧਾਇਕ ਅਤੇ ਸਾਬਕਾ ਕੈਪਟਨ ਮੰਤਰੀ Anmol Gagan Mann ਨੂੰ, ਤਾਂ Anmol Gagan Mann ਜਿਹੜੀ ਹੈ ਆਪਦੇ ਜਿਹੜੇ ਜਵਾਬਾਂ ਤੋਂ ਭੱਜਦੀ ਨਜ਼ਰ ਆ ਰਹੀ ਹੈ, ਕਿਉਂਕਿ ਉਹਦੇ ਵੱਲੋਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਹਲਕੇ ਦੇ ਵਿੱਚ ਕੰਮ ਨਹੀਂ ਕੀਤੇ ਗਏ। ਹਾਲਾਂਕਿ ਜਦੋਂ ਕਾਂਗਰਸ ਸਰਕਾਰ ਸੀ ਤਾਂ ਇਹ ਗੱਲ ਕਹੀ ਸੀ Anmol Gagan Mann ਨੇ ਕਿ ਤੁਸੀਂ ਜਿਹੜੀ ਹੈ ਸਾਡੀ ਸਰਕਾਰ ਲਿਆਓ, ਪੰਜ ਮਿੰਟ ਦੇ ਵਿੱਚ, ਯਾਨੀ ਕਿ ਚੁਟਕੀ ਮਾਰ ਕੇ ਪੰਜ ਮਿੰਟ 'ਚ ਤੁਹਾਨੂੰ ਐਮਐਸਪੀ ਦਵਾ ਦਿਆਂਗੇ। ਕਾਫੀ ਸੁਰਖੀਆਂ ਵਿੱਚ ਬਣੀ ਰਹਿੰਦੀ Anmol Gagan Mann ਲਗਾਤਾਰ ਹੀ, ਜਿੱਥੇ ਪਿਛਲੇ ਕਈ ਮਹੀਨਿਆਂ ਤੋਂ ਵਿਵਾਦਾਂ ਵਿੱਚ ਵੀ ਛਿੜੀ ਰਹੀ। Anmol Gagan Mann ਵੱਲੋਂ ਅਸਤੀਫਾ ਵੀ ਦਿੱਤਾ ਗਿਆ, ਜਿੱਥੇ ਬਾਅਦ ਵਿੱਚ ਕੁਲਤਾਰ ਸਿੰਘ ਸੰਧਵਾਂ ਤੇ ਅਮਨ ਅਰੋੜਾ ਵੱਲੋਂ ਮਨਾ ਕੇ ਫਿਰ ਜਿਹੜੀ ਹੈ ਪਾਰਟੀ ਦੇ ਵਿੱਚ ਵਾਪਸੀ ਕਰ ਲਈ। ਜਿਹੜੀ ਪੰਜ ਮਿੰਟ ਦੇ ਵਿੱਚ ਐਮਐਸਪੀ ਦਿਵਾਉਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਸ ਉੱਤੇ Anmol Gagan Mann ਕਾਫੀ ਵਿਵਾਦਾਂ ਦੇ ਵਿੱਚ ਘਿਰੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਲੋਕਾਂ ਵੱਲੋਂ ਕੀ ਕਿਹਾ ਜਾ ਰਿਹਾ ਹੈ।
ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਦਾ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘ ਤਾਂ ਜਾਓਗੇ, ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧੱਸ ਜਾਣਾ। ਜੇ ਦਸ ਟਿੱਪਰ ਮੈਡਮ ਜੀ ਵੱਧ ਪੈ ਵੀ ਗਏ ਲੋਕਾਂ ਨੂੰ ਜਾਨ ਤੋਂ ਵੱਧ ਤਾਂ ਨਹੀਂ।
ਵੀਰੇ, ਮੇਰੀ ਗੱਲ ਮੇਰੀ ਗੱਲ ਨਾ, ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਹਾਂ।
ਹਾਂਜੀ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦਿੰਦੀ ਅੱਜ ਅੱਜ ਮੈਂ ਆਈ ਹਾਂ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ ਕਿ ਤੁਸੀਂ ਕਹੋਗੇ ਗੱਟਕਾ ਤੇ ਗੱਟਕੇ ਦਾ ਪੈ ਸਕਦਾ।
ਪਾਣੀ ਇਹਦਾ ਫਿਰ ਪਾਣੀ
ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ। ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਦੀ ਹੋਈ ਆਫ ਹੈਗੀ ਆ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਦੇ ਕਿ ਗਰਾਊਂਡ ਬਣ ਗਿਆ ਉਹ ਵੀ ਹੋ ਜਾਊ, ਟੋਭੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਸਾਰਾ ਕੁਝ ਮੈਂ ਕਰਵਾ
ਮੈਡਮ ਜੀ ਕਦੋਂ ਕਦੋਂ ਬਣੂਗੇ ਜੀ ਦੱਸੋ? ਅਸੀਂ ਉਹਨੂੰ ਚਾਰ ਮੈਡਮ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਅੜ ਚੱਲ ਰਹੇ ਪਹਿਲਾਂ ਮੈਡਮ ਨਹੀਂ ਬੰਦਾ ਤਿੰਨ ਚਾਰ ਸਾਲ ਹੋ ਗਏ ਧੱਕੇ ਖਾਂਦੇ
ਉਹ ਉਹ ਤਾਂ ਪ੍ਰਧਾਨ
ਦੋ ਮਹੀਨੇ ਤਾਂ ਹੋਏ ਕੋਈ ਨਹੀਂ ਬਣੀ
ਕਿਹੜੀ ਉਹ ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ ਜਦੋਂ ਬੱਚਿਆਂ ਦੀ ਬੱਚਿਆਂ ਦੀ ਬੱਸ ਪਲਟ ਲਈ ਜ਼ਿਆਦਾ ਕਰੋਗੇ, ਤੁਸੀਂ ਦੱਸੋ ਮੈਨੂੰ।
ਇੱਕ ਮਿੰਟ ਰੁਕੋ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਵੀ ਆਹ ਬੋਲ ਕੇ ਹਟੇ।
ਮੈਡਮ ਤੁਸੀਂ ਆਏ ਚਾਰ ਸਾਲ ਬਾਅਦ,
ਨਹੀਂ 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 ਮੈਂ ਕੰਮ ਕਰਾਵਾਂ ਨਾ ਸਰ ਖਰਚ
ਦੱਸੋ ਕਦੋਂ ਆਏ? ਮੈਡਮ
ਮੈਂ ਆਉਂਦੀ ਰਹਿੰਦੀ ਹੈ, ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਆ ਦਾ ਕਰਾ ਦਿਓ ਜ਼ਰੂਰ।
ਮੈਂ ਇੱਕ ਗੱਲ ਦੱਸਦੀ ਹਾਂ, ਆਹ ਆਹ ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਅਹ, ਮੁਸ਼ਕਲਾਂ ਕਰ ਸਕੀ।
ਮੈਡਮ ਜੀ, ਮੈਂ ਤੁਹਾਡੇ
ਤੁਸੀਂ ਕਹਿ ਰਹੇ ਹੋ ਕਿ ਤੁਸੀਂ ਦੋ ਮਹੀਨੇ ਚ ਕੀ ਕੀਤਾ?
ਮੈਡਮ ਜੀ, ਮੈਂ ਤੁਹਾਡੇ ਨਾਲ ਹੋਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
ਮੈਂ ਕਹਿੰਦੀ ਹਾਂ ਵੀ ਦੋ ਮਹੀਨੇ ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰ
ਚਲੋ ਮੈਡਮ, ਦੋ ਦੋ ਮਹੀਨੇ ਵੀ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
ਦੋ ਮਹੀਨੇ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ।
ਨਹੀਂ ਨਹੀਂ ਮੈਡਮ, ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੌਲਾ।
ਕਹਿੰਦਾ ਪੰਜ ਸੌ ਕਦੋਂ ਅਫਸਰ ਵੀ ਆ ਗਏ, ਸਾਰੇ ਆ ਗਏ।
ਦੋ ਮਹੀਨੇ ਦਾ
ਮੈਡਮ ਜੀ,
ਪਤਾ ਦੋ ਦਿਨ
ਜਿਹੜੀ ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਤੇ ਗੜਕਾ ਨਹੀਂ ਲਿਆ, ਚਲੋ ਤੁਸੀਂ ਦੱਸ ਦਿਓ ਜੀ।
ਮੇਰੀ ਗੱਲ ਸੁਣੋ।
ਹਾਂਜੀ, ਤੁਸੀਂ ਦੱਸ ਦਿਓ ਜੀ।
ਬਾਰਾਂ ਆਪਾਂ ਵਿਚਾਰ
ਪੈਣੇ ਨਹੀਂ ਵੀਰੇ, ਜ਼ੋਰ ਲਾ ਕੇ ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਇੱਕ ਦੇਖਣਾ ਵੀ ਇੱਧਰ ਕੈਮਰਾ ਆਉਣਾ ਤੇ ਮੈਂ ਤਾਂ ਮੈਨੂੰ ਪਤਾ ਪਿਛਲੇ ਸਾਲਾਂ ਚ ਬਤੌਰ
ਇਹ ਨੇ Anmol Gagan Mann, ਜਿਨ੍ਹਾਂ ਦੀ ਕੁੱਤੇ ਖਾਣੀ ਕਹਿ ਸਕਦੇ ਆ ਮੂੰਹ ਤੇ ਹੀ ਕਰ ਰਹੇ ਨੇ ਜਿਹੜੇ ਉਹਨਾਂ ਦੇ ਆਪਣੇ ਹਲਕੇ ਦੇ ਕੁਝ ਲੋਕ ਨੇ। ਲੋਕਾਂ ਵੱਲੋਂ ਵੱਡੇ ਤਿੱਖੇ ਸਵਾਲ ਕੀਤੇ ਜਾ ਰਹੇ ਨੇ। Anmol Gagan Mann ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਅੱਗੋਂ ਬਹਿਸ ਕਰ ਰਹੇ ਨੇ। ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਇੱਥੇ ਸੜਕਾਂ ਤੱਕ ਨਹੀਂ ਬਣਾਈਆਂ ਗਈਆਂ, ਬੁਰੇ ਹਾਲਾਤ ਨੇ ਲੋਕਾਂ ਦੇ। ਪਾਣੀ ਜਿਹੜੇ ਘਰਾਂ ਦੇ ਵਿੱਚ ਵੜਨ ਦਾ ਇਹ ਕਾਰਨ ਹੈ ਕਿ ਸੜਕਾਂ ਦੇ ਉੱਤੇ ਵੱਡੇ ਵੱਡੇ ਖੱਡੇ ਨੇ, ਸੜਕਾਂ ਦੇ ਉੱਤੇ ਨਿਰਮਾਣ ਨਹੀਂ ਕੀਤਾ ਗਿਆ, ਕੰਮ ਨਹੀਂ ਕੀਤਾ ਗਿਆ। ਲੇਕਿਨ Anmol Gagan Mann ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਪਾ ਰਹੇ। Anmol Gagan Mann ਵੱਲੋਂ ਉਲਟਾ ਉਹਨਾਂ ਦੇ ਉੱਤੇ ਜਿਹੜੇ ਨੇ ਕਿਹਾ ਜਾ ਰਿਹਾ ਹੈ ਕਿ ਤੁਸੀਂ ਜਿਹੜੇ ਲੋਕ ਹੋ ਇਕੱਠੇ ਹੋ ਕੇ ਸਿਰਫ ਰੋਲਾ ਪਾਉਣਾ ਜਾਣਦੇ ਹੋ, ਸਾਨੂੰ ਸਾਡਾ ਕੰਮ ਪਤਾ ਹੈ, ਸਾਨੂੰ ਕਰਨ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਤਰ੍ਹਾਂ ਦੇ ਜਿਹੜੇ ਜਵਾਬ ਦਿੰਦੇ ਨਜ਼ਰ ਆ ਰਹੇ ਨੇ।